ਮਿੱਤਰਾਂ ਦੇ ਟਿਊਬਵੈੱਲ ਤੇ ਲੀੜੇ ਧੋਣ ਦੇ ਬਹਾਨੇ ਆ ਜਾ ਨੀ ਮਿੱਤਰਾਂ ਦੇ ਟਿਊਬਵੈੱਲ ਤੇ। ਆਹ, ਕਿਵੇਂ ਆ ਨਿੰਮੋ?
ਠੀਕ ਆ।
ਮੈਂ ਤਾਂ ਭੌਂਪੂ ਵੀ ਹੌਲੀ ਵਜਾਉਣਾ, ਕਿਤੇ ਤੇਰਾ ਡੈਡੀ ਨਾ ਸੁਣ ਕੇ ਦੁੱਧ ਪਾਉਣ ਆ ਜੇ।
ਜ਼ਿਆਦਾ ਗੱਲਾਂ ਨਾ ਕਰ, ਫਟਾਫਟ ਦੁੱਧ ਪਾ, ਕਿਤੇ ਮੇਰਾ ਡੈਡੀ ਆ ਜੇ।
ਉਹ ਕੋਈ ਨਾ, ਪਹਿਲਾਂ ਤੇਰੇ ਦੁੱਧ ਵਰਗੇ ਦਰਸ਼ਨ ਤਾਂ ਕਰ ਲਾਂ। ਮੈਂ ਤਾਂ ਇਸ ਕਰਕੇ ਪੈਸੇ ਵੀ ਨਹੀਂ ਲੈਂਦਾ, ਤੇਰੇ ਦਰਸ਼ਨਾਂ ਵੱਟੀ ਦੁੱਧ ਪਾ ਜਾਂਦਾ।
ਜੇ ਤੇਰੀਆਂ ਇਹ ਗੱਲਾਂ ਮੇਰੇ ਡੈਡੀ ਨੇ ਸੁਣ ਲੀਆਂ ਨਾ, ਤੈਨੂੰ ਭੱਜਣ ਨੂੰ ਥਾਂ ਨਹੀਂ ਮਿਲਣਾ। ਫੇਰ ਤੈਨੂੰ ਕਿਸੇ ਨੇ ਬੇਰਾਂ ਵੱਟੇ ਨਹੀਂ ਪਛਾਣਨਾ।
ਆ
ਡੈਡੀ।
ਗੱਲ ਸੁਣੋ ਦੋਜੀਆ, ਦੁੱਧ ਪਾਣ ਚ ਇੰਨੀ ਦੇਰ ਕਿਉਂ ਲਾਤੀ?
ਆ ਹਾਂਜੀ। ਉਹ ਭਾਂਡਾ ਗਿੱਲਾ ਸੀਗਾ ਜੀ, ਉਸ ਘਰ ਆਏ ਸੀ।
ਦੁੱਧ ਕਿਹੜਾ ਤੇਰਾ ਸੁੱਕਾ ਹੁੰਦਾ ਹੈ, ਜਿਹੜਾ ਭਾਂਡਾ ਸੁਕਾ ਰਿਹਾ ਸੀ ਤੂੰ?
ਫਿਰ ਤੁਸੀਂ ਕਹਿਣਾ ਸੀ ਵੀ ਦੁੱਧ ਖਰਾਬ ਹੋ ਗਿਆ ਜੀ।
ਕਿਉਂ, ਭਾਂਡਾ ਲੱਸੀ ਨਾਲ ਧੋਇਆ ਹੋਇਆ ਜਿਹੜਾ ਜਾਗ ਲੱਗ ਜੂ ਦੁੱਧ ਨੂੰ? ਹੈ, ਲਿਆ ਕੁੜੀਏ ਫੜਾ ਪਤੀਲਾ, ਚੱਲ ਅੰਦਰ ਤੂੰ।
ਚਾਚਾ ਤੇਰੇ ਨਹੀਂ ਪਤਾ ਲੱਗਦਾ, ਕਦੇ ਕਹਿਣਾ ਦੁੱਧ 'ਚ ਪਾਣੀ ਪਾਉਣਾ, ਕਦੇ ਕੁਛ ਕਦੇ ਕੁਛ। ਹਾਂ ਹਾਂ।
ਗੱਲ ਸੁਣ ਮੇਰੀ ਧਿਆਨ ਨਾਲ, ਤੂੰ ਦੁੱਧ ਤੱਕ ਹੀ ਸੀਮਿਤ ਰਿਹਾ ਕਰ, ਨਹੀਂ ਨਾਸਾਂ ਭੰਨ ਦੂੰ ਮੈਂ ਤੇਰੀਆਂ। ਹਾਂ, ਜੇ ਭਾਂਡਿਆਂ ਤੱਕ ਪੁੱਜਿਆ ਤਾਂ, ਨਹੀਂ ਕਿਸੇ ਦਿਨ ਮੈਂ ਭਾਂਡੇ ਚ ਬਾੜ ਕੇ ਰੱਖ ਦੂੰ ਤੈਨੂੰ।
ਉਹ ਚਾਚਾ ਮੈਂ ਤੈਨੂੰ ਦੁੱਧ ਪਾਈ ਜਾਣਾ, ਤੂੰ ਲਾਹਨਤਾਂ ਹੀ ਪਾਈ ਜਾਣਾ। ਵੈਸੇ ਵੀ ਜਿਹੜੇ ਬੰਦੇ ਕੋਲੇ ਜੋ ਚੀਜ਼ ਹੁੰਦੀ ਆ ਉਹੀ ਪਾਉਂਦਾ।
ਮੈਂ ਪਤੀਲਾ ਮਾਰੂ ਘੁਮਾ ਕੇ ਮੱਥੇ ਤੇ।
ਆ ਦੁੱਧ ਨਾ ਡੋਲੋ ਜੇ ਮੇਰੇ ਕੋਲੇ ਹੋਰ ਹੈ ਵੀ ਨਹੀਂ, ਫਿਰ ਮਾਰੂ ਚਾਹ ਹੀ ਪੀਓਗੇ। ਆਹੋ
ਇਹ ਕਾਹਨੂੰ ਵਜਾਇਆ?
ਉਹੀ ਬਚ ਗਿਆ ਸੀ।
ਗੱਲ ਸੁਣੋ ਜੈਲਿਆ,
ਹਾਂ,
ਉਹ ਤੈਨੂੰ ਇੰਨੇ ਸੁਨੇਹੇ ਭੇਜੇ, ਤੂੰ ਪੈਸੇ ਦੇਣ ਨਹੀਂ ਆਇਆ।
ਪੈਸੇ ਤਾਂ ਮੈਂ ਤੁਹਾਡੇ ਸਾਰੇ ਮੋੜ ਚੁੱਕਿਆ।
ਸਾਨੂੰ ਨਹੀਂ ਪਤਾ, ਤੇਰੇ ਖਾਤੇ 'ਚ ਅੱਜ ਵੀ ਪੈਸੇ ਬੋਲਦੇ ਆ। ਪੈਸੇ ਦੇ ਜੀ ਤੇ ਟਰੈਕਟਰ ਲੈ ਜੀ। ਫੜੋ ਟਰੈਕਟਰ।
ਉਹ ਕਹੇ ਤਾਂ ਬਾਈ ਮਾਰਾ ਖੁੰਡਾ।
ਜੇ ਟਰੈਕਟਰ ਨੂੰ ਹੱਥ ਵੀ ਲਾਇਆ ਤਾਂ ਪਾੜ ਕੇ ਰੱਖ ਦੂੰਗਾ। ਟਰੈਕਟਰ ਕਿਸਾਨ ਦੀ ਸੱਜੀ ਬਾਂਹ ਹੁੰਦੀ ਆ।
ਤੇਰਾ ਇੰਤਜ਼ਾਮ ਤਾਂ ਮੈਂ ਹੁਣੇ ਕਰਦਾ।
ਹੈਲੋ।
ਡਿਪਟੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਹੂੰ,
ਇੱਕ ਬੰਦਾ ਸਾਡੇ ਪੈਸੇ ਨਹੀਂ ਦਿੰਦਾ,
ਅੱਛਾ ਅੱਛਾ ਅੱਛਾ।
ਉੱਤੋਂ ਸਾਨੂੰ ਉਲਟਾ ਮਾਰਨੇ ਨੂੰ ਆਂਦਾ।
ਉਹ ਤੂੰ ਬੇਫਿਕਰ ਰਹਿ, ਮੈਂ ਨਾ ਕਿਸੇ ਕੈਮ ਜਿਹੇ ਬੰਦੇ ਦੀ ਲਾਉਣਾ ਡਿਊਟੀ, ਤੇਰਾ ਸ਼ਾਮ ਤੱਕ ਮਸਲਾ ਹੱਲ ਕਰ ਦਿਆਂਗੇ।
ਇਹੀ ਆ ਸਰ ਪ੍ਰਧਾਨ ਦੇ ਬੰਦੇ। ਇਹਨਾਂ ਸਾਲਿਆਂ ਨੇ ਪਿੰਡ ਦੇ ਵਿੱਚ ਬਹੁਤ ਗੰਦ ਪਾਇਆ ਹੋਇਆ ਜੀ। ਭੋਲੇ ਭਾਲੇ ਲੋਕਾਂ ਨਾਲ ਇੰਨਾ ਧੱਕਾ ਕਰਦੇ ਆ ਕਿ ਇਹਨਾਂ ਦਾ ਹਿਸਾਬ ਕਿਤਾਬ ਵੀ ਕੋਈ ਨਹੀਂ ਜੀ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ।
ਇਹ ਉਹੀ ਬੰਦਾ ਜੋ ਸਾਡੇ ਪੈਸੇ ਨਹੀਂ ਦਿੰਦਾ, ਉੱਤੋਂ ਸਾਨੂੰ ਉਲਟਾ ਕਹੀ ਨਾ ਮਾਰਨੇ ਨੂੰ ਆਂਦਾ।
ਜਨਾਬ, ਪੈਸੇ ਤਾਂ ਮੈਂ ਇਹਨਾਂ ਦੇ ਸਾਰੇ ਮੋੜ ਚੁੱਕਿਆ, ਉਲਟਾ ਮੇਰਾ ਟਰੈਕਟਰ ਖੋਹਣ ਨੂੰ ਆਉਂਦੇ ਆ।
ਹੁਣ ਪਤਾ ਲੱਗੂ ਜਦੋਂ ਪਈਆਂ।
ਜਨਾਬ, ਮੈਂ ਤਾਂ ਮਾੜਾ ਬੰਦਾ ਜੀ, ਇਹ ਮੇਰਾ ਟਰੈਕਟਰ ਖੋਹਣ ਨੂੰ ਆਉਂਦੇ ਆ।
ਜਨਾਬ, ਇਹ ਕੀ ਕਰੀ ਜਾਂਦੇ ਹੋ?
ਹਾਂ,
ਮੈਂ ਹੀ ਤੁਹਾਨੂੰ ਫੋਨ ਕੀਤਾ ਸੀ।
ਅੱਛਾ ਅੱਛਾ ਅੱਛਾ, ਤੂੰ ਨਾਜਰ ਦਾ ਬੰਦਾ।
ਮੈਂ ਨਾਜਰ ਦਾ ਬੰਦਾ। ਹਾਂਜੀ,
ਤੇਰੇ ਨਾਜਰ ਦੀ ਐਸੀ ਦੀ ਤੈਸੀ, ਸਾਡਾ ਨਾਂ ਬਦਨਾਮ ਕਰਦੇ ਆ ਹਰ ਥਾਂ ਤੇ। ਉਹ ਤੂੰ ਸਾਲਿਆ ਮੁੱਛਾਂ ਭੁੱਲਦੇ ਸਿੰਘਾਂ ਕੋ ਕੀਤੀਆਂ ਖੁੰਡਾ ਘਰ ਨੂੰ ਚੱਕਿਆ ਓਏ।
ਇਹ ਤਾਂ ਜਨਾਬ ਸ਼ੌਂਕ ਨੂੰ ਆ ਜੀ ਮੇਰੇ ਕੋਲ।
ਸਾਲਾ ਸ਼ੌਕ ਦਾ ਖੜ ਜਾ ਛੋਟੀ, ਭੱਜੋ ਇੱਥੋਂ।
ਭੱਜ ਲਓ।
ਕਿਉਂ ਖੁਸ਼ ਆ ਹੁਣ?
ਬਹੁਤ ਬਹੁਤ ਧੰਨਵਾਦ ਜੀ। ਅਸੀਂ ਤਾਂ ਸੁਣਿਆ ਸੀ ਪੁਲਿਸ ਤਗੜਿਆਂ ਦਾ ਸਾਥ ਦਿੰਦੀ ਹੈ, ਪਰ ਤੁਸੀਂ ਤਾਂ ਮੇਰੇ ਵਾਸਤੇ ਰੱਬ ਬਣ ਕੇ ਬੋੜੇ ਹੋ। ਬਹੁਤ ਬਹੁਤ ਧੰਨਵਾਦ ਜੀ।
ਓਏ ਪਤੰਦਰਾ, ਰੱਬ ਦਾ ਨਾਂ ਦੇ ਕੇ ਮੇਰੇ ਫਰਜ਼ਾਂ ਨੂੰ ਨੀਵਾਂ ਨਾ ਕਰ। ਇਹ ਵਰਦੀ ਨਾ ਮੈਂ ਲੋਕਾਂ ਦੀ ਸੇਵਾ ਲਈ ਪਾਈ ਆ, ਤੇ ਸੱਚੇ ਆਦਮੀਆਂ ਦੀ ਸੇਵਾ ਮੈਂ ਹਮੇਸ਼ਾ ਕਰਦਾ ਹੁੰਨਾ। ਖੁਸ਼ ਰਹੀਂ।
ਸਤਿ ਸ਼੍ਰੀ ਅਕਾਲ ਜੀ।
ਟੱਲੀ ਨਾ ਮੈਂ ਖੂਨ ਦੇ ਕੇ ਆਇਆ
ਨਹੀਂ ਜਨਾਬ, ਨਹੀਂ ਜੀ, ਇਹੀ ਤਾਂ ਕੋਈ ਗੱਲਬਾਤ ਹੀ ਨਹੀਂ ਜੀ।
ਕੇ ਅਟੈਂਸ਼ਨ।
ਅਬ
ਜਦੋਂ ਮੈਂ ਦਫ਼ਤਰ ਆਵਾਂ ਨਾ, ਪੈਰਾਂ ਨਾਲ ਮਿੱਟੀ ਕੱਢਿਆ ਕਰ।
ਠੀਕ ਹੈ ਜਨਾਬ। ਕੱਢੂਗਾ ਮਿੱਟੀ, ਕੱਢੂਗਾ ਤੇਰੇ ਮਰਨ ਤੋਂ ਬਾਅਦ। ਉਹ ਪੈਰਾਂ ਨਾਲ ਨਹੀਂ, ਬੁੱਕਾਂ ਨਾਲ ਮਿੱਟੀ ਕੱਢੂਗਾ, ਬੁੱਕਾਂ ਨਾਲ।
ਅਸੀਂ ਤੇ ਭੱਜ ਗਏ ਜੀ ਉੱਥੋਂ।
ਕੀ ਆਖਿਆ?
ਉਸ ਥਾਣੇਦਾਰ ਨੇ ਸਾਨੂੰ ਮਾਰਿਆ।
ਉਹਨੇ ਤੁਹਾਨੂੰ ਮਾਰਿਆ?
ਹਾਂਜੀ,
ਉਸ ਥਾਣੇਦਾਰ ਦੀ ਇੰਨੀ ਹਿੰਮਤ ਕਿ ਮੇਰੇ ਬੰਦਿਆਂ ਤੇ ਹੱਥ ਚੱਕ ਸਕੇ?
ਅਸੀਂ ਤੇ ਆਖਿਆ ਸੀ ਅਸੀਂ ਨਾਜਰ ਦੇ ਬੰਦੇ ਆ, ਪਰ ਉਹਨੇ ਇੱਕ ਨਹੀਂ ਸੁਣੀ ਸਾਡੀ।
ਤੁਸੀਂ ਫਿਕਰ ਨਾ ਕਰੋ, ਉਸ ਥਾਣੇਦਾਰ ਦੀ ਇਸ ਹਿੰਮਤ ਨੂੰ ਮੈਂ ਚੰਗੀ ਤਰ੍ਹਾਂ ਮਿੱਟੀ 'ਚ ਮਿਲਾਉਣ ਜਾਣਦਾ। ਹੁਣ ਦੇਖੋ ਮੈਂ ਕੀ ਕਰਦਾ।
ਡੈਡੀ ਜੀ, ਅੱਜ ਤਾਂ ਉਹਨੇ ਆਪਣੇ ਬੰਦਿਆਂ ਦੇ ਮੂੰਹ ਤੇ ਥੱਪੜ ਮਾਰਿਆ, ਕੱਲ ਨੂੰ ਇਹ ਨਾ ਹੋਵੇ ਉਹ ਥੱਪੜ ਆਪਣੇ ਮੂੰਹ ਤੇ ਵੱਜੇ। ਪੱਕਾ ਇਲਾਜ ਕਰੋ ਕੋਈ ਪੱਕਾ।
ਚੁੱਪ ਕਰ ਓਏ, ਲੱਗਦਾ ਪੱਕੇ ਇਲਾਜ ਦਾ।
ਹੈਲੋ।
ਡਿਪਟੀ ਸਾਹਿਬ, ਤੁਹਾਡੇ ਹੁੰਦਿਆਂ ਉਸ ਥਾਣੇਦਾਰ ਦੀ ਇੰਨੀ ਹਿੰਮਤ ਕਿ ਮੇਰੇ ਬੰਦਿਆਂ ਤੇ ਹੱਥ ਚੱਕ ਸਕੇ? ਉਸ ਨੂੰ ਮੇਰੀ ਤਾਕਤ ਬਾਰੇ ਦੱਸ ਦੇ, ਨਹੀਂ ਤਾਂ ਮੈਂ ਵਰਦੀ ਲੁਹਾਉਣ ਲੱਗਿਆ ਇੱਕ ਮਿੰਟ ਮਾਰਨਾ ਹੈ।
ਉਹ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਸੀ ਓਏ ਨਲਾਇਕਾ, ਉਹ ਪੁੱਠੇ ਪੰਗੇ ਨਾ ਲਿਆ ਕਰੋ, ਨਾ ਲਿਆ ਕਰ, ਪਰ ਤੂੰ ਓਏ ਤੂੰ ਤਾਂ ਫੇਰ ਵੀ ਨਹੀਂ ਮੰਨਦਾ।
ਬਾਈ, ਮੈਨੂੰ ਸਾਰਾ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਕਮਾਲ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹਾਂ ਬਾਈ।
ਸਲੂਟ ਮਾਰਦੇ ਆ ਜਨਾਬ।
ਉਹ ਕਾਇਮ ਆ ਟੱਲੀ ਰਾਮਾ?
ਮੈਂ ਪੂਰਾ ਖੜਕਦਾ।
ਸ਼ਾਬਾਸ਼ ਏ। ਆ ਲੈ ਫੜ ਫਿਰ ਤੂੰ।
ਓਹੋ, ਆ ਠੀਕ ਹੈ।
ਸਾਹਿਬ ਨੂੰ ਮਿਲ ਕੇ ਆਉਣਾ ਮੈਂ।
ਓਏ ਆ ਮੈਨੂੰ ਕਿੱਥੇ ਫੜਾ ਗਏ, ਚੱਲ ਕੋਈ ਗੱਲ ਨਹੀਂ।
ਸੁਖਵਿੰਦਰ ਸਿੰਘ, ਤੈਨੂੰ ਭੇਜਿਆ ਕੀ ਕੰਮ ਸੀ ਯਾਰ, ਤੂੰ ਕਰਕੇ ਕੀ ਆਇਆ ਹੈ? ਤੂੰ ਭਾਗ ਸਿੰਘ ਨੂੰ ਰਾਉਂਡ ਅਪ ਕਰਕੇ ਕਿਉਂ ਨਹੀਂ ਲਿਆਇਆ?
ਸਰ, ਗਲਤੀ ਭਾਗ ਸਿੰਘ ਦੀ ਨਹੀਂ, ਗੁੱਜਰ ਦੇ ਬੰਦਿਆਂ ਦੀ ਸੀ, ਤੇ ਮੈਂ ਭਾਗ ਸਿੰਘ ਨੂੰ ਐਵੇਂ ਥਾਣੇ ਕਿਵੇਂ ਲੈ ਆਉਂਦਾ?
ਤੂੰ ਕੌਣ ਹੁੰਨਾ ਫੈਸਲਾ ਕਰਨ ਵਾਲਾ ਵੀ ਗਲਤੀ ਕਿਹਦੀ ਹੈ? ਗਲਤ ਤੇ ਠੀਕ ਦਾ ਫੈਸਲਾ ਮੈਂ ਕਰਨਾ ਹੈ। ਨਾਲੇ ਤੈਨੂੰ ਪਤਾ ਗੁੱਜਰ ਕਿੰਨੀ ਪਹੁੰਚ ਵਾਲਾ ਬੰਦਾ ਹੈ, ਤੇਰੀ ਤੇ ਮੇਰੀ ਵਰਦੀ ਕਦੋਂ ਮਰਜ਼ੀ ਲਹਾ ਸਕਦਾ ਹੈ।
ਸਰ, ਤੁਹਾਡੀ ਵਰਦੀ ਇਹਨਾਂ ਲੀਡਰਾਂ ਦੇ ਹੱਥ 'ਚ ਹੋਵੇਗੀ, ਮੇਰੀ ਵਰਦੀ ਉਹ ਵਾਹਿਗੁਰੂ ਦੇ ਹੱਥ 'ਚ ਆ। ਅਗਰ ਸਹੀ ਕੰਮ ਲਈ ਮੇਰੀ ਵਰਦੀ ਉਤਰ ਗਈ ਨਾ, ਤਾਂ ਮੈਨੂੰ ਕੋਈ ਅਫਸੋਸ ਨਹੀਂ ਹੋਏਗਾ।
ਮੈਂ ਕਿਹਾ ਲੋ ਜਨਾਬ, ਮੈਂ ਤਾਂ ਉਹਦਾ ਸੰਭਾਲੀ ਬੈਠਾ, ਭਾਰਾ ਹੀ ਬਾਬਾ ਹੈ। ਠੀਕ ਹੈ। ਉਹ ਮੈਂ ਕਿਹਾ ਜਨਾਬ, ਇਹ ਤਾਂ ਭਲਾ ਮਾਨਸ ਬੰਦਾ ਹੈ। ਮੈਂ ਕਿਹਾ ਰੱਬ ਦਾ ਦਿੱਤਾ ਇਹਦੇ ਕੋਲ ਸਭ ਕੁਝ ਹੈ। ਮੈਂ ਤੁਹਾਨੂੰ ਦੱਸਾਂ, ਮੈਂ ਕਿਹਾ ਤੀਹ ਕਿੱਲਿਆਂ ਦਾ ਮਾਲਕ ਹੈ। ਇਹ ਤਾਂ ਵਰਦੀ ਇਹਨੇ ਭਲਾਈ ਦੇ ਕੰਮਾਂ ਵਾਸਤੇ ਪਾਈ ਹੈ। ਮੈਂ ਤੁਹਾਨੂੰ ਦੱਸਾਂ, ਆਏ ਓਏ, ਜੇ ਕਿਤੇ ਮੇਰੇ ਕੋਲੇ ਹੁੰਦਾ ਡੂਢ ਦੋ ਕਿੱਲੇ, ਮੈਂ ਸਵਾਦ ਆ ਜਾਂਦਾ। ਨਹੀਂ ਗੱਲ ਹੈ ਇੱਕ।
ਸ਼ਟ ਅਪ, ਗੈਟ ਆਊਟ, ਬਾਹਰ ਚੱਲ।